ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਮੀਤ ਰਮਾਣਾ ਤੇ ਮੀਤ ਰਮਾਣਾ ਪੋਡਕਾਸਟ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਤੇ ਅੱਜ ਫਿਰ ਇੱਕ ਸਪੈਸ਼ਲ ਗੈਸਟ ਆਏ ਨੇ ਆਪਣੇ ਨਾਲ, ਹਨਾ, ਸੁੱਖਾ ਭਾਗਸਰ ਹੋਰੀ, ਤੇ ਇਹਨਾਂ ਦੇ ਬੈਕ ਟੂ ਬੈਕ ਗਾਣੇ ਆ ਰਹੇ ਆ। ਤੇ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਤੁਹਾਡੇ ਨਾਲ ਇੱਕ ਇੰਟਰਵਿਊ ਹੋਰ ਕਰਨਾ ਹੈ, ਤੇ ਉਸ ਸੱਦੇ ਤੇ ਆਪਣੇ ਸਟੂਡੀਓ 'ਚ ਆਏ ਨੇ ਤੇ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਕੁਝ ਅਣਸੁਣੇ ਸਵਾਲ ਜੋ ਇਹ ਕਨਫਿਊਜ਼ਨ ਕ੍ਰੀਏਟ ਕਰਕੇ ਗਏ ਸੀ ਪਿਛਲੀ ਵਾਰੀ, ਹਨਾ, ਤੇ ਉਹਨਾਂ ਨੂੰ ਕਰਦੇ ਹਾਂ ਕਲੀਅਰ। ਆਓ ਜੀ, ਮਿਲਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਜੀ, ਰੱਬ ਵਰਗਿਆਂ ਨੂੰ ਧੰਨਵਾਦ ਜੀ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ ਸਟੂਡੀਓ 'ਚ। ਤੇ ਅੱਛਾ, ਕਈ ਚੀਜ਼ਾਂ ਹਨਾ ਤੁਸੀਂ ਪਿਛਲੀ ਵਾਰੀ ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਬਟ ਕੁਝ ਚੀਜ਼ਾਂ ਤੁਸੀਂ ਉਹ 'ਚ ਡ੍ਰੌਪ ਕਰ ਗਏ, ਹਨਾ, ਕਨਫਿਊਜ਼ਨ ਕ੍ਰੀਏਟ ਕੀਤੀ। ਤੇ ਚਲੋ ਆਪਾਂ ਪਹਿਲਾਂ ਸਟਾਰਟਿੰਗ ਕਰਦੇ ਹਾਂ ਹਨਾ ਤੁਹਾਡੇ ਬਚਪਨ ਬਾਰੇ, ਠੀਕ ਹੈ?
ਹਾਂਜੀ,
ਤੁਸੀਂ ਬਚਪਨ ਬਾਰੇ ਨਹੀਂ ਦੱਸਿਆ, ਪੁੱਛਿਆ ਸੀ ਪਿਛਲੀ ਵਾਰੀ ਵੀ, ਹਨਾ। ਬਹੁਤ ਸਾਰੇ ਸਰੋਤਿਆਂ ਦੇ ਮੈਨੂੰ ਮੈਸੇਜ ਆਏ, ਠੀਕ ਹੈ ਨਾ, ਬਾਹਰੋਂ ਵੀ ਬਹੁਤ ਜ਼ਿਆਦਾ ਆਡੀਅੰਸ ਦੇ ਮੈਸੇਜ ਆਏ ਕਿ ਇਹ ਚੀਜ਼ ਤੁਸੀਂ ਜ਼ਰੂਰ ਕਲੀਅਰ ਕਰਿਓ, ਹਨਾ, ਵੀ ਸੁੱਖੇ ਹੋਰਾਂ ਦਾ ਬਚਪਨ ਕਿੱਦਾਂ ਦਾ ਬੀਤਿਆ, ਤੇ ਉਹਦੇ ਬਾਰੇ ਸਾਨੂੰ ਥੋੜਾ ਜਿਹਾ ਚਾਨਣਾ ਪਾਓ, ਹਨਾ।
ਬਚਪਨ ਨਾਲ ਅਸੀਂ ਤਿੰਨ ਭਾਈ ਹਾਂ। ਮੇਰੇ ਤੋਂ ਛੋਟਾ ਗੁਰਲਾਲ, ਰੀਤੂ ਕਹਿ ਦਿੰਦੇ ਅਸੀਂ ਪਿਆਰ ਨਾਲ, ਤੇ ਉਦੋਂ ਛੋਟਾ ਤਲਵਿੰਦਰ ਹੈ, ਭਿੰਦਰ ਕਹਿ ਦਿੰਦੇ ਆ। ਤੇ ਭਿੰਦਰ ਛੋਟਾ ਮੇਰੇ ਤੋਂ ਚਾਰ ਸਾਲ, ਰੀਤੂ ਮੇਰੇ ਤੋਂ ਦੋ ਸਾਲ ਛੋਟਾ। ਤੇ ਚੌੜ ਅਸੀਂ ਦੋਨੇ ਕਰਦੇ ਹੁੰਦੇ ਸੀ, ਕੁੱਟ ਮੇਰੇ ਇਕੱਲੇ ਤੇ ਪੈਂਦੀ ਹੁੰਦੀ ਸੀ।
ਓਕੇ, ਇਹ ਹੁੰਦਾ ਹੈ।
ਤੇ ਸਾਡੇ ਜੂੜੇ ਰੱਖੇ ਸੀ, ਤੇ ਮੈਨੂੰ ਯਾਦ ਹੈ ਬੀਬੀ ਨੇ ਇਹਨਾਂ ਨੂੰ ਕੇਸੀ ਨਵਾ ਕੇ ਨਾ ਤੇ ਮੰਜੇ ਤੇ ਬਿਠਾਤਾ, ਉਹਦੇ ਉਹ ਕੱਪੜੇ ਦੀ ਅੰਡਰਵੀਅਰ ਜੀ ਉਹਦੇ ਪਾਈ ਬਣਾਈ ਵੀ ਮਾਤਾ ਦੀ ਵੀ ਸ਼ੇਪ। ਤੇ ਜਦੋਂ ਮੈਂ ਨਹਾ ਕੇ ਉਹਦੇ ਕੋਲ ਗਿਆ ਤੇ ਉਹ ਨਾ ਮੈਨੂੰ ਥਾਪੀਆਂ ਮਾਰਨ ਲੱਗ ਗਿਆ, ਕਹਿੰਦਾ ਆ ਇੱਧਰ ਘੁਲਣਾ ਤਾਂ। ਮੈਂ ਕਿਹਾ ਤੂੰ ਮੇਰੇ ਤੋਂ ਹੱਡੀਆਂ ਤੜਾ ਲੇਗਾ, ਤੂੰ ਛੋਟਾ। ਕਹਿੰਦਾ ਉਹ ਆਖੇ ਆ ਜਾ। ਕੱਚਾ ਵਿਹੜਾ ਹੀ ਸਾਡੇ ਤੇ ਅਸੀਂ ਜੀ ਘੁਲਣ ਲੱਗ ਗਏ।
ਓਕੇ,
ਤੇ ਉਹ ਤੜਾਗੀਆਂ ਸੀ ਸਾਡੇ ਸੋਨੇ ਦੇ ਮਣਕੇ ਕਾਲੇ ਧਾਗੇ 'ਚ ਪਾ ਕੇ ਨਾ ਤੜਾਗੀਆਂ ਸਾਡੀ ਮਾਤਾ ਨੇ ਬੰਨੀਆਂ ਸੀ, ਤੇ ਉਹ ਤੜਾਗੀਆਂ ਖਿੱਚੀਆਂ ਗਈਆਂ, ਉਹ ਮਣਕੇ ਮਿੱਟੀ 'ਚ ਰੁਲ ਗਏ। ਤੇ ਮਾਤਾ ਆਈ ਚੱਪਲ ਲੈ ਕੇ, ਉਹਨੂੰ ਤਾਂ ਕੁਛ ਨਾ ਕਿ ਉਹਨੇ ਮੇਰੇ ਮਾਰੀਆਂ ਪੰਜ ਸੱਤ। ਫੇਰ ਉਹ ਕਹਿੰਦੀ ਮਣਕੇ ਲੱਭੋ, ਵੀ ਉਹ ਸਮਝ ਨਾ ਆਵੇ। ਫਿਰ ਉਹ ਤੂੜੀ ਛਾਣਨ ਵਾਲਾ ਛਾਣ ਨਾ ਲੈਂਦਾ, ਮਿੱਟੀ ਚੱਕ ਚੱਕ ਵਿੱਚ ਪਾ ਕੇ ਫਿਰ ਮਣਕੇ ਮੁਣਕੇ ਲੱਭ ਕੇ ਦਿੱਤੇ। ਫਿਰ ਉਹ ਦਾਦਾ ਜੀ ਆਏ, ਬਾਪੂ ਉਹ ਕਹਿੰਦਾ ਖੜ ਜੋ, ਇਹ ਆਏ ਨਹੀਂ ਸੂਤ ਆਉਂਦਾ, ਰੱਸੀ ਲਿਆਓ ਇਹਦੀ ਲੱਤ ਬੰਨ੍ਹਦੇ ਮੱਝ ਵਾਲੇ ਕਿੱਲੇ ਨਾਲ। ਉਹ ਮੱਝ ਵਾਲੇ ਕਿੱਲੇ ਨਾਲ ਵੀ ਲੱਤ ਬੰਨ੍ਹਤੀ।
ਅੱਛਾ, ਨਹੀਂ ਦਾਦਾ ਫਿਰ ਤੁਹਾਡਾ ਇਹਦਾ ਮਤਲਬ ਕਾਫਾ ਕਾਫੀ ਜ਼ਿਆਦਾ ਹਨਾ ਗੁੱਸੇ ਵਾਲੇ ਸੀਗੇ।
ਨਹੀਂ ਨਹੀਂ ਗੁੱਸੇ ਨਹੀਂ ਸੀ, ਪਿਆਰ ਬਹੁਤ ਕਰਦੇ ਸੀ। ਉਹ ਚੌੜ ਨਾਲ ਉਹਨਾਂ ਨੇ ਚੌੜ ਨਾਲ ਬੰਨ੍ਹਤੀ। ਫਿਰ ਮੈਂ ਨਿੱਕੇ ਨਿੱਕੇ ਹੱਥ ਜੋੜੇ, ਮਿੰਨਤਾਂ ਮੁੰਨਤਾਂ ਕੱਢੀਆਂ, ਉਹਨੇ ਛੱਡਿਆ। ਫਿਰ ਸਾਡੀ ਟਿਊਸ਼ਨ ਰਖਾਤੀ ਸਾਡੇ ਹਰਜੀ ਮਾਸਟਰ ਹੈ ਸਾਡੇ, ਮੇਰੇ ਤਾਇਆ ਜੀ ਡਾਕਟਰ ਭਗਵਾਨ ਜੋਸ਼ ਨਾ, ਉੱਥੋਂ ਜੇ ਐਨ ਯੂ ਚੋਂ ਪ੍ਰੋਫੈਸਰ ਰਿਟਾਇਰ ਹੋਏ ਨੇ, ਉਹਨਾਂ ਨਾਲ ਪੜ੍ਹਦੇ ਰਹੇ ਸੀ ਉਹ ਟੀਚਰ। ਤੇ ਹਰਜੀ ਰਾਮ ਮਾਸਟਰ ਕੋਲ ਸਾਡੀ ਟਿਊਸ਼ਨ ਰਖਾਤੀ। ਉਹਨਾਂ ਦਾ ਘਰ ਜਿਹੜਾ ਨਾ ਉਹ ਗਿਰਜੇ ਘਰ ਦੇ ਸਾਹਮਣੇ ਸੀ। ਜਦੋਂ ਅਸੀਂ ਗਏ ਤੇ ਸਾਡੇ ਚੋਂ ਇੱਕ ਹੋਰ ਮੁੰਡਾ ਸੀ, ਉਹਨੇ ਨਾ ਗੰਨੇ ਟਕਾ ਲਏ ਵੀ ਗਿਰਜੇ 'ਚ ਗੰਨੇ ਲੱਗੇ ਵੇ ਆ, ਤੇ ਕਹਿੰਦਾ ਰਾਤ ਨੂੰ ਪੱਟਾਂਗੇ।
ਅੱਠ ਸਾਢੇ ਅੱਠ ਦਾ ਟਾਈਮ, ਉਹ ਜਵਾਕਾਂ ਨੂੰ ਕੀ ਪਤਾ ਹੁੰਦਾ ਸੀ, ਉਹ ਕੰਧਾਂ ਟੱਪ ਕੇ ਗਿਰਜੇ ਦੀਆਂ, ਗੰਨਾ ਸਾਡੇ ਤੋਂ ਖਿੱਚਿਆ ਨਾ ਜਾਵੇ।
ਹੂੰ।
ਤੇ ਜਦੋਂ ਅਸੀਂ ਸਾਰਿਆਂ ਨੇ ਉਹਦੇ ਤੇ ਭਾਰ ਦੇ ਕੇ ਉਹਨੂੰ ਤੋੜਿਆ, ਉਹ ਜਰਾਕਾ ਪਿਆ ਤੇ ਬਾਹਰ ਰੌਲਾ ਪੈ ਗਿਆ ਵੀ ਚੋਰ ਚੋਰ। ਤੇ ਅਸੀਂ ਨਾਲ ਕੰਧ ਤੋਂ ਜਦੋਂ ਛਾਲਾਂ ਮਾਰੀਆਂ, ਗੋਡੇ ਗਾਡੇ ਛਿੱਲੇ ਗਏ, ਅਸੀਂ ਪਿੰਡ ਨੂੰ ਤਾਂ ਆਏ ਨਾ ਤੇ ਖੇਤ ਵੱਲ ਨਿਕਲ ਗਏ ਖਾਲ ਪੈ ਕੇ। ਉੱਥੇ ਮੇਰੀ ਨਵੀਂ ਜੁੱਤੀ ਲੈ ਕੇ ਦਿੱਤੀ ਸੀ ਮਾਤਾ ਨੇ, ਤੇ ਪਹਿਲੇ ਦਿਨ ਜੁੱਤੀ ਡਿੱਗ ਪਈ ਖਾਲ 'ਚ।
ਓਕੇ।
ਜਦੋਂ ਰੌਲਾ ਪਿਆ ਵੀ ਜੁੱਤੀ ਡਿੱਗ ਪਈ, ਤੇ ਅੱਗੋਂ ਬਾਗ ਵਾਲਾ ਰਾਖਾ ਸੀ, ਉਹਨੇ ਮਾਰਤਾ ਲਲਕਰਾ ਤੇ ਜੁੱਤੀ ਛੱਡ ਕੇ ਤੇ ਸਾਡੇ ਗੁਰਦੁਆਰਾ ਸਾਹਿਬ ਕੋਲੇ ਸੂਏ ਦੇ ਪੁਲ ਤੇ ਆ ਗਈ। ਫਿਰ ਉੱਥੇ ਅਸੀਂ ਬਹਿ ਕੇ ਨਾ ਸਕੀਮ ਬਣਾਈ ਵੀ ਹੁਣ ਘਰੇ ਕੀ ਦੱਸਾਂਗੇ ਵੀ ਜੁੱਤੀ ਕਿੱਧਰ ਗਈ। ਇਹ ਸਾਰੀ ਤੇ ਨਾ ਇੱਕ ਮੈਂ ਗੀਤ ਬਣਾਇਆ ਬਚਪਨ ਦੇ। ਹਾਂਜੀ ਹਾਂਜੀ, ਉਹ ਤੁਹਾਨੂੰ ਗੀਤ ਸੁਣਾਉਣਾ।
ਅੱਛਾ, ਠੀਕ ਹੈ। ਠੀਕ ਹੈ।
ਨਿੱਕੇ ਹੁੰਦਿਆਂ ਦੀ ਜਦੋਂ ਟੁੱਟਦੀ ਤੜਾਗੀ ਸੀ, ਪੈਂਦੀਆਂ ਸੀ ਗਾਲਾਂ ਬਈ ਗਵਾਚ ਜਾਣੇ ਮਣਕੇ। ਬਾਪੂ ਨੇ ਸੀ ਕਈ ਵਾਰੀ ਕਿੱਲੇ ਨਾਲ ਬੰਨਿਆ, ਨਿੱਕੇ ਨਿੱਕੇ ਹੱਥ ਜੋੜੇ ਫੇਰ ਜਾ ਕੇ ਮੰਨਿਆ। ਗਿਰਜੇ ਚੋਂ ਚੋਰੀ ਜਾ ਕੇ ਗੰਨੇ ਲਏ ਸੀ ਪੱਟ ਵੀ, ਟੱਪਦੇ ਸਾਂ ਕੰਧਾਂ ਜਦੋਂ ਲੱਗ ਗਈ ਸੀ ਸੱਟ ਵੀ। ਪਾਣੀ ਵਾਲਾ ਖਾਲ ਪਾਰ ਜਾਂਦਾ ਨਹੀਂ ਸੀ ਕਰਿਆ, ਡਿੱਗ ਪਈ ਸੀ ਜੁੱਤੀ ਵਿੱਚ ਦਿਲ ਬੜਾ ਡਰਿਆ। ਬੈਠ ਸਾਰੇ ਦੋਸਤਾਂ ਬਣਾਇਆ ਸੀ ਸਕੀਮ ਨੂੰ, ਘਰੇ ਜਾ ਕੇ ਹੁਣ ਬਈ ਬਹਾਨਾ ਕਿਹੜਾ ਘੜਨਾ। ਬੇਬੇ ਦੀ ਵੀ ਡਾਂਗ ਉਦੋਂ ਕੌਲੇ ਨਾਲ ਹੁੰਦੀ ਸੀ, ਆਖਦੀ ਸੀ ਸੁੱਖਿਆ ਤੂੰ ਮੇਰੇ ਹੱਥੋਂ ਮਰਨਾ। ਭਾਗਸਰ ਪਿੰਡ ਦੀਆਂ ਯਾਦਾਂ ਲੈ ਕੇ ਬਹਿ ਗਿਆ, ਛੱਡ ਹੁਣ ਕਮਲਿਆ ਯਾਦ ਕਾਹਨੂੰ ਕਰਨਾ ਓਏ, ਛੱਡ ਹੁਣ ਕਮਲਿਆ। ਦਾ ਭਾਗਸਰ ਉਹ ਮੇਰੇ ਦਿਲ ਚੋਂ ਨਹੀਂ ਨਿਕਲਦਾ।
ਠੀਕ ਹੈ।
ਹਾਂਜੀ
ਨਹੀਂ, ਇਹ ਬਹੁਤ ਘੱਟ ਇਹੋ ਜਿਹੇ ਆਰਟਿਸਟ ਨੇ ਹਨਾ ਜਿਹੜੇ ਆਪਦੇ ਪਿੰਡ ਨਾਲ ਜੁੜੇ ਹੋਏ ਨੇ। ਸੁੱਖੇ ਭਾਗਸਰ ਹੋਰੀ ਉਹਨਾਂ ਵਿੱਚੋਂ ਇੱਕ ਨੇ। ਬਹੁਤ ਸੋਹਣੀ ਗੱਲ ਹੈ ਹਨਾ। ਬਾਕੀ ਤੁਹਾਡਾ ਅਹ, ਮੈਂਡੀ ਕਾਲੜਾ ਦਾ ਹਨਾ, ਤੁਸੀਂ ਗਾਣਾ ਰਿਕਾਰਡ ਕਰਾ ਰਹੇ ਸੀਗੇ।
ਹਾਂਜੀ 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 ਹਾਂਜੀ।
ਠੀਕ ਹੈ।
ਹੋ ਹੁੰਦਾ ਨਹੀਂ ਉਹ ਗਿਆਨ ਕਿਸੇ ਨੂੰ ਹੱਥਾਂ ਦੀਆਂ ਲਕੀਰਾਂ ਦਾ। ਹੋ ਬੋਲਾ ਕੋਈ ਖਾਲੀ ਜਾਂਦਾ ਰੱਬ ਦੇ ਫਕਰ ਫਕੀਰਾਂ ਦਾ। ਫਲ ਲੱਗਣ ਮਿਹਨਤਾਂ ਨੂੰ, ਲੱਗਣ ਮਿਹਨਤਾਂ ਨੂੰ, ਬਣਦਾ ਹੀਲੇ ਨਾਲ ਵਸੀਲਾ। ਮੁੜ ਮੁੜ ਨਾ ਜੰਮਣੇ ਬਈ ਮੇਜਰ ਮੂਸੇ ਵਾਲਾ ਚਮਕੀਲਾ।
ਮੁੜ ਮੁੜ ਨਾ ਜੰਮਣੇ ਬਈ ਮੇਜਰ ਮੂਸੇ ਵਾਲਾ ਚਮਕੀਲਾ।
ਤੇ ਉਸ ਤੋਂ ਬਾਅਦ ਮੇਬੀ ਇੱਕ ਜੀਤੀ ਅਟਵਾਲ ਹੈ ਹਨਾ ਕੁੜੀ, ਠੀਕ ਹੈ, ਉਹਨਾਂ ਨਾਲ ਵੀ ਲੱਗਦਾ ਤੁਸੀਂ।
ਹਾਂਜੀ ਹਾਂਜੀ ਹਾਂਜੀ। ਮਿਰਜ਼ਾ।
ਅੱਛਾ ਮਿਰਜ਼ਾ, ਉਹ ਥੋੜਾ ਜਿਹਾ
ਹਾਂਜੀ।
ਧੀ ਖੀਵੇ ਖਾਨ ਦੀ ਨੂੰ ਮਿਰਜ਼ਾ ਲੈ ਗਿਆ ਸੀ ਭਰਮਾ ਕੇ। ਧੀ ਖੀਵੇ ਖਾਨ ਦੀ ਨੂੰ ਮਿਰਜ਼ਾ ਲੈ ਗਿਆ ਸੀ ਭਰਮਾ ਕੇ। ਪੁੱਤ ਭੂਆ ਦਾ ਲੋਕੋ ਮਾਮੇ ਦੀ ਦਾਗ ਕੁੱਲ ਨੂੰ ਲਾ ਕੇ। ਪੁੱਤੇ ਵੀਰ ਸ਼ਮੀਰੇ ਨੇ, ਵੱਡੇ ਵੀਰ ਸ਼ਮੀਰੇ ਨੇ ਘੋੜਾ ਜਾਸੀ ਮੂਹਰੋਂ ਰੋਕਿਆ। ਉਸ ਵੱਡੇ ਵੈਲੀ ਨੂੰ ਜੱਟਾਂ ਨੇ ਹੇਠ ਜੰਡੋਰੇ ਠੋਕਿਆ। ਉਸ ਵੱਡੇ ਵੈਲੀ ਨੂੰ ਜੱਟਾਂ ਨੇ ਹੇਠ ਜੰਡੋਰੇ ਠੋਕਿਆ।
ਇੱਕ ਮਿੰਟ, ਇੱਥੇ ਮੈਂ ਨਾ ਹਨਾ ਥੋੜੀਆਂ ਜਿਹੀਆਂ ਤੁਸੀਂ ਜਿਹੜੀਆਂ ਸਤਰਾਂ ਹਨਾ, ਮੈਂ ਬਹੁਤ ਕੈਚ ਕਰਦਾ ਵੈਸੇ ਇਹਨਾਂ ਚੀਜ਼ਾਂ ਨੂੰ ਹਨਾ, ਤੇ ਤੁਸੀਂ ਮੈਨੂੰ ਕਨਫਿਊਜ਼ ਨਹੀਂ ਕਰ ਸਕਦੇ ਕਿਸੇ ਟੌਪਿਕ ਤੇ ਹਨਾ। ਤੁਸੀਂ ਕੁੱਲ ਨੂੰ ਦਾਗ ਕਿਹਾ, ਠੀਕ ਹੈ, ਮਿਰਜ਼ੇ ਨੇ ਕੁੱਲ ਨੂੰ ਦਾਗ ਹਨਾ, ਬਟ ਉਹ ਕੀ ਹੈ, ਅੱਜ ਵੀ ਉਹ ਟਾਈਮ ਹੈ ਹਨਾ, ਉਹ ਇੱਕ ਮੁਸਲਿਮ ਕਮਿਊਨਿਟੀ ਤੋਂ ਸੀਗਾ ਹਨਾ ਮਿਰਜ਼ਾ, ਠੀਕ ਹੈ, ਤੇ ਉਹਨਾਂ ਦੇ ਮਤਲਬ ਬਲੱਡ ਰਿਲੇਸ਼ਨ ਤੋਂ ਬਿਨਾਂ, ਖੂਨ ਦੇ ਰਿਲੇਸ਼ਨ ਤੋਂ ਬਿਨਾਂ ਉਹ ਵਿਆਹ ਕਰਾ ਸਕਦੇ ਆ ਹਨਾ।
ਹੂੰ ਹੂੰ ਕੁੱਲ ਨੂੰ ਦਾਗ। ਹਾਂਜੀ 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 ਹਾਂਜੀ।
ਤੇ ਉਹ ਮੈਨੂੰ ਥੋੜਾ ਐਕਸਪਲੇਨ ਕਰੋ ਹਨਾ, ਉਹ ਕੁੱਲ ਨੂੰ ਦਾਗ ਕਿਵੇਂ ਹੋ ਗਿਆ, ਉਹ ਆਡੀਅੰਸ ਨੂੰ ਦੱਸਣਾ ਪਊਗਾ।
ਉਹ ਮੈਂ ਬਹੁਤ ਕਿਤਾਬਾਂ ਪੜ੍ਹੀਆਂ ਜੀ, ਇਹਨਾਂ ਬਾਰੇ ਬਹੁਤ ਪੜ੍ਹਿਆ ਹਨਾ। ਅਸਲ 'ਚ ਰਿਸ਼ਤਾ ਹੋ ਜਾਂਦਾ ਇਹਨਾਂ ਦੇ ਮਾਮੇ ਭੂਆ ਦਾ ਰਿਸ਼ਤਾ, ਪਰ ਜਦੋਂ ਬਰਾਤ ਘਰੇ ਆਈ ਬੈਠੀ ਹੋਵੇ ਉਦੋਂ ਕੱਢ ਕੇ ਲਿਜਾਣਾ ਜਾਂ ਮੈਨੂੰ ਜਿੱਥੇ ਤੱਕ ਮੈਂ ਪੜ੍ਹਿਆ, ਮੈਨੂੰ ਇਹ ਕਿਤਾਬਾਂ 'ਚੋਂ ਪਤਾ ਲੱਗਿਆ ਵੀ ਸਾਹਿਬਾ ਨਿਕਲੀ ਨਹੀਂ ਸੀ, ਸਾਹਿਬਾ ਨੂੰ ਮਿਰਜ਼ਾ ਅਗਵਾ ਕਰਕੇ ਲਿਆ ਸੀ। ਔਰ ਮਿਰਜ਼ੇ ਦਾ ਜਿਹੜਾ ਪਿਆਰ ਆ ਉਹ ਪਿਆਰ ਨਹੀਂ ਸੀਗਾ ਸੀ, ਉਹ ਇੱਕ ਤਰਫਾ ਪਿਆਰ ਕਰਦਾ ਸੀ ਸਾਹਿਬਾ ਨੂੰ। ਦੇਖੋ ਆਪਾਂ ਕਿਸੇ ਕੁੜੀ ਦੀ ਇੱਜ਼ਤ ਦੇ ਦਾਗ ਲਾਉਣਾ ਹਨਾ, ਤੁਸੀਂ ਇਹ ਦੇਖੋ ਵੀ ਸਾਹਿਬਾ ਤੇ ਜਿਵੇਂ ਕਿੱਸੇ ਆਏ ਆ, ਗੀਤ ਆਏ ਆ ਵੀ ਉਹ ਮਿਰਜ਼ੇ ਨਾਲ ਭੱਜ ਗਈ, ਇਹ ਉਹ ਹੋ ਗਿਆ ਹਨਾ, ਉਹ ਪਰਿਵਾਰ ਕਿਵੇਂ ਜਿਉਂਦਾ ਹੋਊਗਾ?
ਨਹੀਂ ਉਹੀ ਹੈ ਨਾ, ਜਿਵੇਂ ਹੁਣ ਕੁਲਦੀਪ ਮਾਣਕ ਹੋਰਾਂ ਨੇ ਗਾਇਆ ਸੀਗਾ ਹਨਾ ਵੀ ਸਾਹਿਬਾ ਬਣੀ ਭਰਾਵਾਂ ਦੀ ਭਾਈਆਂ ਤੋਂ ਯਾਰ ਮਰਾਤਾ, ਠੀਕ ਹੈ, ਹੋਰ ਵੀ ਬੜੇ ਕਿੱਸੇ ਹਨਾ ਜੁੜੇ ਨੇ ਸਾਹਿਬਾ ਮਿਰਜ਼ੇ ਦੇ ਨਾਲ, ਠੀਕ ਹੈ, ਤੇ ਤੁਸੀਂ ਥੋੜਾ ਡਿਫਰੈਂਟ ਚੱਲ ਗਏ ਉਹਨਾਂ ਤੋਂ ਹਨਾ, ਤੇ ਮੈਨੂੰ ਸਮਝ ਨਹੀਂ ਆਇਆ ਇਹ ਤੁਹਾਡੀ ਗੱਲ।
ਹਾਂਜੀ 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 ਹਾਂਜੀ। ਮੈਂ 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 ਤੁਹਾਨੂੰ ਮੈਂ ਤੁਹਾਨੂੰ ਸਟੋਰੀ ਦੱਸਦਾ ਜੀ। ਜਿਹੜਾ ਮਿਰਜ਼ਾ ਸੀ ਉਹਨੂੰ ਆਕਰਸ਼ਣ ਸੀ, ਪਿਆਰ ਨਹੀਂ ਸੀ।
ਔਰ ਸਾਹਿਬਾ ਨੂੰ ਪਿਆਰ ਨਹੀਂ ਕਰਦੀ ਸੀ। ਉਹਨੇ ਆਪਦੀ ਮਾਸੀ ਜਿਹੜੀ ਮਿਰਜੇ ਦੀ ਮਾਸੀ ਸੀ ਬੀਬੋ, ਸਾਹਿਬਾ ਦੀ ਭੂਆ ਸੀ ਬੀਬੀ ਭੂਆ, ਹਾਂ, ਉਹਨੇ ਆਪਦੀ ਮਾਸੀ ਨੂੰ ਕਿਹਾ ਵੀ ਮੇਰੇ ਵਾਸਤੇ ਰਿਸ਼ਤਾ ਮੰਗ ਕੇ ਆ ਸਾਹਿਬਾ ਦਾ, ਮਾਮੇ ਤੋਂ ਉਹਦੇ ਤੋਂ ਖੀਵੇ ਖਾਨ ਤੋਂ।
ਛੱਬੀ ਭੂਆ ਉਹਨੂੰ ਕਹਿ ਦਿੰਦੇ ਹਨਾ। ਹਾਂ, ਠੀਕ ਹੈ।
ਜਦੋਂ ਉਹ ਰਿਸ਼ਤਾ ਮੰਗਣ ਗਈ ਤੇ ਉਹ ਕਹਿੰਦੇ ਵੀ ਅਸੀਂ ਤਾਂ ਚੰਦਨਾ ਦੇ ਤਾਹਰ ਨਾਲ ਇਹਦਾ ਰਿਸ਼ਤਾ ਕਰਤਾ, ਮੰਗਣੀ ਕਰਤੀ ਤਾਹਰ ਨਾਲ, ਚੰਦਨਾ ਦੇ ਨਾਲ,
ਅੱਛਾ ਅੱਛਾ, ਜਿਹੜਾ
ਸਾਹਿਬਾ ਦੀ।
ਬਈ ਇੱਥੇ ਮੈਂ ਤੁਹਾਨੂੰ ਨਾ ਦੱਸਣਾ ਚਾਹੂੰਗਾ ਹਨਾ, ਵੈਸੇ ਬਹੁਤ ਘੱਟ ਇਹੋ ਜਿਹੇ ਲੇਖਕ ਨੇ, ਬਹੁਤ ਘੱਟ ਇਹੋ ਜਿਹੇ ਆਰਟਿਸਟ ਨੇ ਜਿਨ੍ਹਾਂ ਨੂੰ ਇਹ ਪਤਾ ਹੈ ਕਿ ਸਾਹਿਬਾ ਦਾ ਜਿਹਦੇ ਨਾਲ ਰਿਸ਼ਤਾ ਹੋਇਆ ਸੀ ਹਨਾ, ਉਹਦਾ ਨਾਮ ਕੀ ਸੀ।
ਹਾਂਜੀ,
ਪਰ ਮੈਨੂੰ ਲੱਗਦਾ ਬਾਈ ਜ਼ਿਆਦਾ ਐਕਸਪਲੇਨ ਕਰਨਗੇ ਹਨਾ ਆਪਾਂ ਨੂੰ।
ਨਹੀਂ ਤੇ ਉਹ ਜਦੋਂ ਉਹਨਾਂ ਨੇ ਦੱਸਿਆ ਵੀ ਤਾਹਰ ਨਾਲ ਇਹਦਾ ਰਿਸ਼ਤਾ ਹੋ ਰਿਹਾ ਔਰ ਆਉਣ ਵਾਲੇ ਜੁੰਮੇ ਨੂੰ ਬਰਾਤ ਮਤਲਬ ਨਿਕਾਹ ਹੋਣਾ, ਜੁੰਮੇ ਨੂੰ ਮਤਲਬ ਸ਼ੁੱਕਰਵਾਰ,
ਤੇ ਇਹ ਤੋਂ ਹਾਂ ਮੁਸਲਮਾਨਾਂ ਦਾ ਜਿੰਮਨ ਨੂੰ
ਹਾਂਜੀ, ਜੁੰਮੇ ਨੂੰ ਨਿਕਾਹ ਹੋਣਾ। ਤੇ ਮਾਸੀ ਨੇ, ਉਹ ਬੀਬੋ ਨੇ ਇਹ ਗੱਲ ਨੂੰ ਉਹਨਾਂ ਦੀ ਬੇਇੱਜ਼ਤੀ ਸਮਝਿਆ। ਉਹਨੇ ਆਪਦਾ ਬੰਦਾ ਭੇਜ ਕੇ ਉਹਨੂੰ ਬੁਲਾਇਆ ਇੱਕ ਦਿਨ ਪਹਿਲਾਂ, ਵੀਰਵਾਰ ਨੂੰ ਮਿਰਜੇ ਨੂੰ ਬੁਲਾਇਆ, ਰਾਤ ਨੂੰ ਰੁਕਵਾ ਕੇ ਉਹ ਸਾਹਿਬਾ ਨੂੰ, ਮਤਲਬ ਉਦੋਂ ਨਾ ਉਹ ਸੁਹਾਗ ਗਾਏ ਜਾ ਰਹੇ ਸੀ, ਵੀਰਵਾਰ ਨੂੰ ਸੁਹਾਗ ਗਾਏ ਜਾ ਰਹੇ ਸੀ, ਬਰਾਤ ਆਈ ਵੀ ਸੀ, ਦੋ ਤਿੰਨ ਦਿਨ ਬਰਾਤ ਰਹਿੰਦੀ ਸੀ, ਤਾਹਰ ਚੰਦੜ ਦੀ ਬਰਾਤ ਆਈ ਵੀ ਸੀ ਔਰ ਪੂਰੇ ਘੈਂਟ ਬੰਦੇ ਸੀ ਉਹ ਵੀ, ਖੀਵਾ ਖਾਨ ਇੱਕ ਪਰਿਵਾਰ ਵੀ ਘੈਂਟ ਸੀ।
ਮਿਰਜ਼ੇ ਬਈ ਤੁਹਾਨੂੰ ਨਾ ਸੁਹਾਗ ਦਾ ਨਹੀਂ ਪਤਾ ਹੋਣਾ ਹਨਾ, ਮੈਂ ਸੁਹਾਗ ਬਾਰੇ ਤੁਹਾਨੂੰ ਐਕਸਪਲੇਨ ਕਰ ਦਿੰਦਾ, ਠੀਕ ਹੈ ਨਾ। ਪੁਰਾਤਨ ਰੀਤੀ ਰਿਵਾਜ ਨੇ ਇਹ, ਠੀਕ ਹੈ, ਪੁਰਾਣੇ ਜਿਹੜੇ ਆਪਣੇ ਬਜ਼ੁਰਗ ਹੋਏ ਨੇ, ਠੀਕ ਹੈ ਨਾ, ਉਹ ਸੁਹਾਗ ਗਾਇਆ ਕਰਦੇ ਸੀਗੇ ਨਾ, ਸਿਹਰੇ ਹੋ ਗਏ, ਸੁਹਾਗ ਹੋ ਗਏ, ਠੀਕ ਹੈ, ਘੋੜੀਆਂ ਹੋ ਗਈਆਂ, ਇਹ ਪੁਰਾਤਨ ਗੱਲਾਂ ਨੇ ਹਨਾ। ਤੁਹਾਨੂੰ ਕਿਤੇ ਕੋਈ ਕਨਫਿਊਜ਼ਨ ਨਾ ਹੋਵੇ, ਮੈਂ ਤਾਂ ਕਲੀਅਰ ਕਰ ਰਿਹਾ।
ਤੇ ਉਹ ਜਦੋਂ ਸਾਹਿਬਾ ਨੂੰ ਲੈ ਗਈ ਕਿਤੇ ਮਤਲਬ ਜੰਗਲ ਪਾਣੀ ਦੇ ਬਹਾਨੇ ਬਾਹਰ, ਤੇ ਉੱਥੇ ਜਾ ਕੇ ਉਹਨੇ ਸਾਹਿਬਾ ਨੂੰ ਦੀ ਬਾਂਹ ਫੜਾਤੀ ਮਿਰਜੇ ਨੂੰ। ਮਿਰਜੇ ਨੇ ਉਹਨੂੰ ਚੱਕ ਕੇ ਸਿੱਟਿਆ ਘੋੜੀ ਤੇ, ਤੇ ਅਗਵਾ ਕਰਕੇ ਘੋੜੀ ਭਜਾ ਕੇ ਲੈ ਗਿਆ, ਅਗਵਾ ਕਰਕੇ ਲੈ ਗਿਆ।
ਮਤਲਬ ਤੁਸੀਂ ਕਹਿੰਦੇ ਹੋ ਅਗਵਾ ਕਰਕੇ ਲੈ ਕੇ ਗਿਆ ਵੀ ਵੀ ਉਹ ਜਿੰਨੇ ਵੀ ਜੋ ਲੇਖਕ ਨੇ, ਜਿਨ੍ਹਾਂ ਨੇ ਲਿਖਿਆ, ਜੋ ਰਾਈਟਰ ਨੇ ਹਨਾ, ਮਿਰਜ਼ਾ ਤੇ ਸਾਹਿਬਾ ਬਾਰੇ ਲਿਖਿਆ, ਉਹਨਾਂ ਨੇ ਜਿਹੜੀ ਸਾਹਿਬਾ ਹੈ ਹਨਾ, ਉਹਦੀ ਇੱਜ਼ਤ ਨੂੰ ਫਰੋਲਿਆ, ਆਪਾਂ ਇਹ ਕਹਿ ਸਕਦੇ।
ਹਾਂਜੀ ਹਾਂਜੀ ਹਾਂਜੀ। ਵੀ ਮੈਨੂੰ ਇਹ ਲੱਗਦਾ ਵੀ ਇੱਕ ਕੁੜੀ ਦੀ ਇੱਜ਼ਤ ਤੇ ਨਾਲ ਉਹਦੇ ਪਰਿਵਾਰ ਦੀ, ਮੰਨ ਲਾ ਹੁਣ ਵੀ ਉਹਨਾਂ ਦਾ ਪਰਿਵਾਰ ਜਿਉਂਦਾ ਹੋਊਗਾ, ਉਹ ਮੂੰਹ ਕਿਵੇਂ ਦਿਖਾਉਂਦੇ ਹੋਣਗੇ।
ਤੁਸੀਂ ਕਹਿ ਰਹੇ ਹੋ, ਮੈਂ ਨਹੀਂ ਕਹਿ ਰਿਹਾ। ਹਾਂ ਹੋਊਗਾ।
ਅੱਛਾ, ਜਦੋਂ ਘੋੜੀ ਤੇ ਭਜਾ ਕੇ ਲੈ ਗਿਆ ਜੀ, ਤੇ ਬੀਬੋ ਭੂਆ ਨੇ ਆ ਕੇ ਬਰਾਤ ਜਿੱਥੇ ਬੈਠੀ ਸੀ ਸਾਰੇ ਰੌਲਾ ਪਾਤਾ ਵੀ ਸਾਹਿਬਾ ਮਿਰਜ਼ੇ ਨਾਲ ਨਿਕਲ ਗਈ।
ਅੱਛਾ, ਉਹ ਉਹਨੇ ਉਹ ਗੱਲ ਕਰੀ,
ਉਹਨੇ ਆਪਦਾ ਗੁੱਸਾ ਕੱਢਿਆ ਵੀ ਸਾਹਿਬਾ ਮਿਰਜ਼ੇ ਨਾਲ ਨਿਕਲ ਗਈ।
ਠੀਕ ਹੈ।
ਤੇ ਉਹ ਫਿਰ ਮਤਲਬ ਸ਼ਮੀਰ ਗਰਮ ਖੂਨ ਦਾ ਸੀ, ਕਹਿੰਦੇ ਕੋਂਦੇ ਬੰਦੇ ਸੀ, ਇੱਕ ਮਾਲਕ ਸੀ ਪਿੰਡਾਂ ਦੇ, ਚੌਧਰੀ ਸੀ, ਚੰਦੜ ਵੀ ਚੌਧਰੀ ਸੀ, ਤੇ ਉਹਨਾਂ ਨੇ ਲਿਆ ਕੇ ਉਹਨੇ ਗੰਡਾਸਿਆਂ ਦਾ ਢੇਰ ਲਾਤਾ, ਕਹਿੰਦਾ ਚੱਕੋ ਸਾਰੇ।
ਹਾਂ ਉਹ ਯਾਰ ਚੌਧਰੀ ਸੀਗੀ।
ਵਿੱਚੇ ਚੰਦੜਾਂ ਨੇ, ਵਿੱਚੇ ਸ਼ਮੀਰ ਹੋਰਾਂ ਨੇ ਚੱਕੇ ਗੰਡਾਸੇ ਤਿੱਖੇ ਕੀਤੇ ਵੀ ਤੇ ਘੋੜੇ ਲਾ ਕੇ ਮੂਹਰੇ ਤੇ ਉਹਨਾਂ ਨੇ ਉਹ ਆਪਦੀ ਪਿੰਡ ਦੀ ਹੱਦ ਟੱਪਣ ਸਾਰ ਉਦੋਂ ਗਾਂਹ ਪਿੰਡ ਨਹੀਂ ਪਹੁੰਚਣ ਦਿੱਤਾ, ਤੇ ਉੱਥੇ ਘੇਰ ਕੇ ਤੇ ਨਿੱਕੇ ਨਿੱਕੇ ਟੋਟੇ ਕਰਤੇ।
ਹਾਂ ਫਿਰ ਪਤਾ, ਹਾਂ ਫਿਰ
ਉਹ ਬਾਅਦ ਆ ਕੇ ਤਾਹਿਰ ਚੰਦੜ ਨਾਲ ਨਿਕਾਹ ਕੀਤਾ।
ਇਹ ਮੈਂ ਪੜ੍ਹਿਆ ਜੋ ਇਤਿਹਾਸ।
ਨਹੀਂ, ਪਰ ਉਹ ਮੈਂ ਜਿੰਨਾ ਕੁ ਮੈਂ ਸੁਣਿਆ ਨਾ, ਉਹ ਕਹਿੰਦੇ ਵੀ ਮਿਰਜੇ ਨੂੰ ਤੇ ਸਾਹਿਬਾਂ ਨੂੰ ਉੱਥੇ ਹੀ ਮਾਰਤਾ ਸੀ, ਦੋਨਾਂ ਦੀ ਸਮਾਧ ਬਣੀ।
ਹਾਂਜੀ, ਨਹੀਂ, ਸਾਹਿਬਾਂ ਨੂੰ ਨਹੀਂ ਮਾਰਿਆ ਸੀ। ਸਾਹਿਬਾਂ ਨੇ ਜਦੋਂ ਮਿਰਜ਼ਾ ਸੌਂ ਗਿਆ, ਸਾਹਿਬਾਂ ਨੇ ਤੀਰ ਤੋੜੇ, ਉਹਦਾ ਕਮਾਨ ਜੱਟ ਤੇ ਚਲਾਤਾ ਉੱਪਰ।
ਠੀਕ ਹੈ।
ਤੇ ਉਦੋਂ ਨੂੰ ਆ ਕੇ ਉਹਨਾਂ ਨੇ ਘੇਰ ਲਿਆ। ਜਦੋਂ ਉਹਨੇ ਦੱਸੀ ਸਾਰੀ ਗੱਲ ਵੀ ਮੈਂ ਤਾਂ ਮੈਨੂੰ ਤਾਂ ਇਹ ਅਗਵਾ ਕਰਕੇ ਲਿਆਇਆ। ਇੱਕ ਤਰਫਾ ਪਿਆਰ ਸੀ, ਜਿਹਨੂੰ ਮਤਲਬ ਇੱਕ ਤਰਫਾ ਪਿਆਰ ਸੀ। ਇਸ਼ਕ ਇਸ਼ਕ ਦੋ ਤਰ੍ਹਾਂ ਦਾ ਹੁੰਦਾ ਹਨਾ, ਇੱਕ ਇਸ਼ਕ ਹਕੀਕੀ, ਇੱਕ ਇਸ਼ਕ ਮਜਾਜੀ।
ਠੀਕ ਹੈ। ਮਜਾਜੀ ਕੀਤਾ ਇਸ਼ਕ ਹਨਾ,
ਹਾਂਜੀ, ਮਿਰਜ਼ੇ ਨੇ ਇਸ਼ਕ ਮਜਾਜੀ ਕੀਤਾ ਔਰ ਮਿਰਜ਼ਾ ਦੋ ਸੌ ਵੀਹ ਆਸ਼ਿਕ ਹੋਏ ਆ ਟੋਟਲ। ਮਿਰਜ਼ਾ ਵੀਹਵਾਂ ਆਸ਼ਿਕ ਸੀ, ਉਸ ਤੋਂ ਬਾਅਦ ਇੱਕੀਵਾਂ ਆਸ਼ਿਕ ਪੈਦਾ ਨਹੀਂ ਹੋਇਆ।
ਹੁਣ ਨਹੀਂ ਦਿੱਤਾ ਬਗਾਨੇ ਪੁੱਤਾਂ ਨੇ ਤਾਂ।
ਹਾਂ, ਹੁਣ ਨਹੀਂ ਤਾਂ ਉੱਨੀ ਜਿਹੜੇ ਆਸ਼ਿਕ ਸੀ ਉਹ ਹਕੀਕੀ ਸੀ।
ਠੀਕ ਹੈ। ਨਹੀਂ, ਇਹਦਾ ਐਕਸਪਲੇਨ
ਹਕੀਕੀ ਦਾ ਮਤਲਬ ਹੈ ਕਿ ਜੋ ਰੂਹਾਂ ਨੂੰ ਪਿਆਰ ਕਰਦੇ ਸੀ, ਸੱਚਾ ਪਿਆਰ, ਹਕੀਕਤ ਵਿੱਚ ਪਿਆਰ ਕਰਦੇ ਸੀ।
ਹਕੀਕਤ ਦੇ ਵਿੱਚ।
ਤੇ ਜਦੋਂ ਮੈਂ ਤੁਹਾਨੂੰ ਦੱਸਦਾ, ਸੋਹਣੀ ਮਹੀਵਾਲ, ਸੋਹਣੀ ਚਨਾਬ ਦਰਿਆ ਪਾਰ ਕਰਕੇ ਘਰੇ ਤੇ ਉਹਨੂੰ ਮਿਲਣ ਜਾਂਦੀ ਮਹੀਵਾਲ ਨੂੰ। ਮਹੀਵਾਲ ਉਹਦੇ ਵਾਸਤੇ ਮੱਛੀਆਂ ਉੱਥੋਂ ਫੜ ਕੇ ਤੇ ਉਹਨੂੰ ਭੁੰਨ ਕੇ ਖਵਾਉਂਦਾ ਸੀ ਅੱਗ ਤੇ। ਇੱਕ ਦਿਨ ਕੀ ਹੋਇਆ ਵੀ ਬਹੁਤ ਜ਼ਿਆਦਾ ਹਨੇਰੀ ਆ ਗਈ, ਮੱਛੀ ਕੋਈ ਮਿਲੀ ਨਾ, ਤੇ ਉਹਨੇ ਮਹੀਵਾਲ ਨੇ ਸੋਚਿਆ ਵੀ ਸੋਹਣੀ ਮੱਛੀ ਮੰਗੂਗੀ, ਤਾਂ ਉਹਨੇ ਆਪਦੇ ਪੱਟ ਦਾ ਮਾਸ ਕੱਟ ਕੇ ਉਹਨੂੰ ਭੁੰਨ ਕੇ ਸੋਹਣੀ ਨੂੰ ਖਵਾਇਆ। ਤੇ ਸੋਹਣੀ ਕਹਿੰਦੀ ਵੀ ਅੱਜ ਇਹਦਾ ਵੀ ਟੇਸਟ ਕਿਵੇਂ ਆ, ਖਾਰਾ ਜਾ। ਉਹ ਕਹਿੰਦਾ ਨਹੀਂ, ਤੇਰੇ ਮੂੰਹ ਦਾ ਟੇਸਟ ਖਰਾਬ ਆ, ਮੱਛੀ ਦਾ ਉਹੀ ਆ। ਇੰਦਰ ਤੇ ਬੇਗੋ, ਇਹ ਵੀ ਇੱਕ ਆਸ਼ਕ ਹੋਏ।
ਇੰਦਰ ਕਿਹੜਾ ਦੇਵਤਾ ਇੰਦਰ?
ਇੰਦਰ ਆਸ਼ਕ ਹੋਇਆ। ਇੰਦਰ ਦੀ ਕੱਪੜੇ ਦੀ ਦੁਕਾਨ ਹੁੰਦੀ ਸੀ, ਇਹ ਤੁਸੀਂ ਗੀਤਾਂ 'ਚ ਸੁਣਿਆ ਹੋਣਾ, ਇੰਦਰ ਆਸ਼ਕ ਹੋ ਗਿਆ ਬੇਗੋ ਜਦ ਹੱਟੀ ਤੇ ਆਈ।
ਹਾਂ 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 ਹਾਂ
ਇੰਦਰ ਆਸ਼ਕ ਹੋ ਗਿਆ ਬੇਗੋ ਜਦ ਹੱਟੀ ਤੇ ਆਈ। ਉਹਦੀ ਕੱਪੜੇ ਦੀ ਦੁਕਾਨ ਸੀ ਤੇ ਬੇਗੋ ਦਾ ਪਿਆਰ ਸੀ। ਤੇ ਬੇਗੋ ਨੇ ਇੱਕ ਦਿਨ ਉਹ ਪੁੱਛ ਲਿਆ ਵੀ ਤੂੰ ਮੇਰੇ ਵਾਸਤੇ ਕੀ ਕਰ ਸਕਦਾ? ਉਹ ਕਹਿੰਦਾ ਮੈਂ ਜਾਨ ਦੇ ਸਕਦਾ। ਕਹਿੰਦੀ ਜਾਨ ਨਹੀਂ ਲੈਣੀ। ਕਹਿੰਦਾ ਫੇਰ? ਕਹਿੰਦੀ ਆ ਕੱਪੜੇ ਵਾਲੀ ਦੁਕਾਨ ਨੂੰ ਅੱਗ ਲਾ।
ਅੱਛਾ,
ਇੰਦਰ ਨੇ ਤੇਲ ਲਿਆਂਦਾ, ਤੇਲ ਲਿਆ ਕੇ ਸਾਰੇ ਦੁਕਾਨ 'ਚ ਅੱਗ ਲਾ ਦਿੱਤੀ ਸਾਰੇ ਕੱਪੜੇ। ਤੇ ਉਸ ਤੋਂ ਬਾਅਦ ਉਹ ਭੱਜ ਗਿਆ ਮਰਨ ਵਾਸਤੇ, ਦਰਿਆ ਛਾਲ ਮਾਰਨਾ ਤੇ।
ਠੀਕ ਹੈ।
ਤੇ ਇੰਦਰ ਨੇ ਦਰਿਆ ਛਾਲ ਮਾਰਤੀ, ਮਗਰੇ ਬੇਗੋ ਨੂੰ ਮਾਰਤੀ। ਇਹ ਹਕੀਕੀ ਇਸ਼ਕ ਸੀ।
ਮੈਂ ਖੁਸ਼ ਨਸੀਬ ਹਾਂ ਹਨਾ, ਇਹ ਇੰਟਰਵਿਊ ਕਰਨ ਦਾ ਮੈਨੂੰ ਮੌਕਾ ਮਿਲ ਰਿਹਾ।
ਇੱਕ ਹੀਰ ਰਾਂਝਾ ਹੋਇਆ ਹਨਾ। ਹੀਰ ਬਹੁਤ ਸੁਨੱਖੀ ਸੀ, ਬਹੁਤ ਤਕੜੇ ਘਰੋਂ ਸੀ, ਤਿੰਨ ਸੌ ਸੱਠ ਸਹੇਲੀਆਂ ਸੀ ਹੀਰ ਦੀਆਂ। ਔਰ ਸਪੈਸ਼ਲ ਉਹਦਾ ਚਨਾਬ ਦਰਿਆ ਦੇ ਵਿੱਚ ਉਹਦੀ ਇੱਕ ਬੋਟ ਲੱਗੀ ਹੁੰਦੀ ਸੀ, ਜਿਹਦੇ ਤੇ ਉਹਦੀ ਮਤਲਬ ਸੇਜ ਲੱਗੀ ਹੁੰਦੀ ਸੀ ਸੌਣ ਲਈ।
ਸੌਣ ਲਈ ਸੌਣ ਲਈ।
ਔਰ ਇੱਕ ਉਹਦਾ ਮਲਾਹ ਸੀ ਟੋਡੀ, ਟੋਡੀ ਮਲਾਹ ਸੀ। ਉਹ ਰਾਂਝੇ ਨੂੰ ਕਿਤੇ ਉਹਦੀਆਂ ਭਰਜਾਈਆਂ ਨੇ ਮਿਹਣਾ ਮਾਰਤਾ ਵੀ ਦੇਖਾਂਗੇ ਜਿਹਦੇ ਹੀਰ ਵਿਆਹ ਕੇ ਲਿਆ, ਹੀਰ ਸਿਆਲਾਂ ਦੀ।
ਅੱਛਾ,
ਤੇ ਰਾਂਝਾ ਵੀ ਬਹੁਤ ਸੁਨੱਖਾ ਸੀ ਤੇ ਉਹ ਕਹਿੰਦੇ ਤੁਰ ਪਿਆ, ਕਹਿੰਦਾ ਹੀਰ ਵਿਆਹ ਕੇ ਲਿਆਉਣੀ ਆ। ਉਹ ਤੁਰਦਾ ਤੁਰਦਾ ਉੱਥੇ ਦਰਿਆ ਦੇ ਕੰਢੇ ਤੇ ਆਇਆ ਤੇ ਉਹ ਹੀਰ ਤਾਂ ਆਪਣੀਆਂ ਸਹੇਲੀਆਂ ਨਾਲ ਕਿਤੇ ਇੱਧਰ ਘੁੰਮਣ ਗਈ ਵੀ ਸੀ ਤੇ ਉਹ ਸੇਜ ਖਾਲੀ ਸੀ ਤੇ ਸੇਜ ਤੇ ਪੈ ਗਿਆ। ਮੇਰੀ ਸੇਜ ਤੇ ਕੋਈ ਪਿਆ ਤੇ ਉਹਨੇ ਇੱਕ ਸੋਟੀ ਚੱਕ ਲਈ। ਜਦੋਂ ਰਾਂਝੇ ਦੇ ਮੂੰਹ ਤੋਂ ਉਹਨੇ ਚਾਦਰ ਹਟਾਈ ਨਾ, ਤੇ ਕਹਿੰਦੇ ਉੱਥੇ ਹੀ ਉਹ ਬਸ ਹੋਸ਼ ਭੁੱਲ ਗਈ ਆਪਦੀ। ਤੇ ਉੱਥੇ ਪਾਣੀ, ਜਿੱਥੇ ਪਾਣੀ ਦੀਆਂ ਲਹਿਰਾਂ ਆਉਂਦੀਆਂ ਸੀ, ਰੇਤਾ ਜਾਂਦਾ, ਉੱਥੇ ਕਹਿੰਦੇ ਉਂਗਲ ਨਾਲ ਘੋਰ ਕੰਡੇ ਮਾਰਨ ਲੱਗੀ। ਫਿਰ ਉਹਨੂੰ ਆਵਦੇ ਘਰੇ ਲਿਆਈ ਵੀ ਆਵਦੇ ਪਿਓ ਨੂੰ ਕਹਿੰਦੀ ਵੀ ਮੈਂ ਇਹਨੂੰ ਚਾਕ ਰਖਾਉਣਾ ਮੱਝਾਂ ਤੇ। ਮੱਝਾਂ ਤੇ ਚਾਕ ਰਖਾਇਆ, ਉਹਦੀ ਚੂਰੀ ਲੈ ਕੇ ਗਈ। ਚੂਰੀ ਲੈ ਕੇ ਗਈ ਤਾਂ ਉੱਥੇ ਉਹਦਾ ਕੈਦੋਂ ਚਾਚਾ ਹੀਰ ਦਾ, ਉਹ ਸਾਧੂ ਦਾ ਭੇਸ ਬਣਾ ਕੇ ਗਿਆ ਰਾਂਝੇ ਕੋਲੇ। ਹੀਰ ਜਦੋਂ ਪਾਣੀ ਲੈਣ ਗਈ ਉਹਨੂੰ ਚੂਰੀ ਫੜਾ ਕੇ, ਤੇ ਉਹਨੇ ਉਦੋਂ ਚੂਰੀ ਲੈ ਲਈ।
ਹੀਰ ਨੇ ਦੇਖ ਲਿਆ, ਹੀਰ ਆ ਕੇ ਕਹਿੰਦੀ ਵੀ ਉਹ ਬੰਦਾ ਕੀ ਲੈ ਕੇ ਗਿਆ? ਕਹਿੰਦਾ ਚੂੜੀ ਲੈ ਕੇ ਗਿਆ। ਹੀਰ ਉਹਦੇ ਮਗਰ ਭੱਜੀ, ਹੀਰ ਨੇ ਉਹ ਸਾਰੀ ਚੂੜੀ ਖੋਲੀ ਪਰ ਉਹ ਨਹੁੰਆਂ ਜੜਾ ਕੇ ਲੈ ਗਿਆ। ਉਹਨੇ ਜਾ ਕੇ ਉਹਦੇ ਹੀਰ ਦੇ ਪਿਓ ਨੂੰ ਵਿਖਾਈ ਵੀ ਆਹ ਕਰਤੂਤਾਂ ਮਤਲਬ ਆਹ ਕਰਦੀ ਹੈ ਹਨਾ। ਉਹਨੇ ਮਤਲਬ ਉੱਥੋਂ ਦੀ ਉਹ ਜੋ ਕੋਤਵਾਲ ਸੀ ਉਹਨੂੰ ਫੜਾਇਆ, ਜਿਹੜਾ ਉੱਥੋਂ ਦਾ ਮਤਲਬ ਜੱਜ ਕਹਿ ਲਓ ਜਾਂ ਹਨਾ ਰਾਜਾ ਕਹਿ ਲਓ, ਤੇ ਉੱਥੇ ਉਹਨੂੰ ਮਤਲਬ ਉਹਨਾਂ ਨੇ ਜੇਲ੍ਹ ਭੇਜਤਾ ਤੇ ਹੀਰ ਦਾ ਜਿਹੜਾ ਵਿਆਹ ਉਹ ਸੈਦੇ ਨਾਲ ਕਰਤਾ। ਕੋਟ ਕਬੂਲਾ, ਕੋਟ ਕਬੂਲਾ ਪਾਕਿਸਤਾਨ ਦੇ ਵਿੱਚ ਸ਼ਹਿਰ ਹੈ।
ਕੋਟ ਕਬੂਲਾ, ਹਾਂ।
ਉਹ ਕੋਟ ਕਬੂਲੇ ਦੇ ਜਿਹੜਾ ਉਹ ਜੱਜ ਸੀ ਜਾਂ ਮੁਸਲਮਾਨਾਂ ਦੇ ਵਿੱਚ ਕੀ ਕਹਿੰਦੇ ਸੀ ਸ਼ਾਹੀ ਇਮਾਮ, ਮੌਲਵੀ ਕਹਿੰਦੇ ਹਨਾ, ਉਹਨੇ ਉਹਨੂੰ ਜਦੋਂ ਸਜ਼ਾ ਸੁਣਾਤੀ, ਜੇਲ੍ਹ ਭੇਜਤਾ, ਤੇ ਕਹਿੰਦੇ ਰਾਂਝੇ ਨੇ ਹਾਅ ਮਾਰੀ, ਬਦਦੁਆ ਦਿੱਤੀ, ਕਹਿੰਦੇ ਕੋਟ ਕਬੂਲੇ ਸ਼ਹਿਰ ਨੂੰ ਅੱਗ ਲੱਗ ਗਈ।